ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਹੋ? ਤੇ ਆਪਾਂ ਕਿਸੇ ਨਿੱਜੀ ਕੰਮ ਵਾਸਤੇ ਘਰੋਂ ਬਾਹਰ ਆਏ ਹੋਏ ਸੀ ਤੇ ਦਿਨ ਬਹੁਤ ਹੋ ਗਏ ਸੀ ਘਰੋਂ ਆਇਆਂ ਨੂੰ, ਦਿਲ ਨਹੀਂ ਸੀ ਲੱਗਦਾ। ਹੁਣ ਘਰੇ ਛੇਤੀ ਜਾਣ ਦੇ ਚੱਕਰਾਂ 'ਚ ਆਪਾਂ ਇੱਥੋਂ ਬਾਏ ਫਲਾਈਟ ਜਾਵਾਂਗੇ ਤੇ ਵਿਖਾਵਾਂਗੇ ਤੁਹਾਨੂੰ ਰਾਹ ਦਾ ਸਾਰਾ ਸਫ਼ਰ, ਕਿੱਥੋਂ ਕਿੱਥੇ ਤੱਕ ਜਾਵਾਂਗੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ। ਲਓ ਜੀ, ਹੋਟਲ ਛੱਡ ਰਹੇ ਹਾਂ ਤੇ ਬਾਹਰ ਟੈਕਸੀ ਵਾਲਾ ਵੀਰ ਆਪਣੀ ਵੇਟ ਕਰ ਰਿਹਾ। ਉਹਨੂੰ ਰਾਤ ਫੋਨ ਕੀਤਾ ਸੀ, ਅਸੀਂ ਸਵੇਰੇ ਜਲਦੀ ਜਾਣਾ ਏਅਰਪੋਰਟ ਨੂੰ। ਤੇ 8 ਵਜੇ ਤੇ 55 ਮਿੰਟ ਤੇ ਆਪਣੀ ਫਲਾਈਟ ਆ ਜੀ। ਆ ਗਿਆ ਹੁਣ, ਇੱਥੋਂ ਲੱਗਣਾ ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗ ਜਾਣਾ ਏਅਰਪੋਰਟ ਜਾਣ ਨੂੰ। ਟੈਕਸੀ ਵਾਲਾ ਬਾਈ ਪਹੁੰਚ ਗਿਆ ਸੀ ਟਾਈਮ ਨਾਲ ਤੇ ਆਪਾਂ ਨੂੰ ਬਿਠਾ ਕੇ ਨਿਕਲ ਪਿਆ। ਇੱਥੋਂ ਸਿਰਫ ਅੱਧਾ ਪੌਣਾ ਘੰਟਾ ਲੱਗਣਾ ਏਅਰਪੋਰਟ ਜਾਣ ਤੱਕ। ਚੈੱਕ ਇਨ ਆਪਾਂ ਕਰ ਹੀ ਲਿਆ ਸੀ ਮੋਬਾਈਲ ਤੋਂ ਹੀ ਤੇ ਜਾ ਕੇ ਬਸ ਬੋਰਡਿੰਗ ਪਾਸ ਲੈਣਾ। 8:55 ਮਿੰਟ ਤੇ ਆਪਣੀ ਫਲਾਈਟ ਆ। ਏਅਰਪੋਰਟ ਪਹੁੰਚ ਗਏ ਜੀ ਤੇ ਬੰਦਾ ਬਹੁਤ ਘੈਂਟ ਸੀ ਕਾਰ ਵਾਲਾ, ਟੈਕਸੀ ਵਾਲਾ। ਵਧੀਆ ਗੱਲਾਂ ਬਾਤਾਂ ਸੁਣਾਈਆਂ ਵੀਰ ਨੇ ਤੇ ਸਿਕਿਉਰਿਟੀ ਚੈੱਕ ਇਨ ਕਰਾਉਣੇ ਆ। ਅੰਦਰ ਚੱਲ ਕੇ ਫਿਰ ਵਿਖਾਉਣਾ ਤੁਹਾਨੂੰ ਅੰਦਰ ਦਾ ਵੀ ਨਜ਼ਾਰਾ ਏਅਰਪੋਰਟ ਦਾ ਨਾ। ਮੇਰਾ ਸਫ਼ਰ ਹੈ ਇਹ ਜਿਹੜਾ ਤੀਜੀ ਚੌਥੀ ਵਾਰ ਮੈਂ ਸਫ਼ਰ ਕਰ ਰਿਹਾ। ਇਹ ਤੋਂ ਪਹਿਲਾਂ ਤਿੰਨ ਵਾਰ ਮੈਂ ਕੀਤਾ ਸਫ਼ਰ ਤੇ ਚੌਥੀ ਵਾਰ, ਹਾਂ। ਉਦੋਂ ਆਪਾਂ ਵਲੌਗਿੰਗ ਨਹੀਂ ਸੀ ਕਰਦੇ ਤੇ ਹੁਣ ਤੁਹਾਨੂੰ ਦੱਸਾਂਗੇ ਨਾ ਵੀ ਕੀ ਹਿਸਾਬ ਕਿਤਾਬ ਹੁੰਦਾ। ਕੋਈ ਬਾਹਲੀ ਵੱਡੀ ਗੱਲ ਨਹੀਂ ਜਹਾਜ਼ ਦਾ ਸਫ਼ਰ ਕਰਨਾ, ਨਾਰਮਲ ਗੱਲ ਹੀ, ਆਮ ਹੀ ਬੱਸਾਂ ਵਾਲਾ ਕੰਮ। ਬਸ ਅੰਦਰ ਏਅਰਪੋਰਟ ਦੇ ਇੱਕ ਵਾਰ ਐਂਟਰ ਹੋ ਕੇ ਮਾੜੀ ਮੋਟੀ ਪੁੱਛ ਗਿੱਛ ਕਰਕੇ ਜਿਹੜੀ ਵੀ ਏਅਰਲਾਈਨ ਦੀ ਤੁਹਾਡੀ ਟਿਕਟ ਹੈ ਤੇ ਉਹਦਾ ਕਾਊਂਟਰ ਨੰਬਰ ਪੁੱਛ ਕੇ ਤੁਸੀਂ ਉੱਥੋਂ ਬੋਰਡਿੰਗ ਪਾਸ ਲੈ ਕੇ ਤੇ ਗੇਟ ਨੰਬਰ ਉਹਦੇ 'ਤੇ ਬੋਰਡਿੰਗ ਪਾਸ ਦੇ ਉੱਪਰ ਲਿਖਿਆ ਹੀ ਹੁੰਦਾ। ਬਾਕੀ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ ਅੱਗੇ, ਵੀਡੀਓ 'ਚ ਬਣੇ ਰਹੋ ਨਾਲ, ਠੀਕ ਹੈ ਜੀ। ਸਿਕਿਉਰਿਟੀ ਚੈੱਕ ਇਨ ਤੋਂ ਬਾਅਦ ਏਅਰਪੋਰਟ ਦੇ ਅੰਦਰ ਐਂਟਰ ਹੋ ਚੁੱਕੇ ਆ ਤੇ ਅੰਦਰ ਦਾ ਜਿਹੜਾ ਨਜ਼ਾਰਾ ਥੋੜ੍ਹਾ ਜਿਹਾ ਏਅਰਪੋਰਟ ਦਾ ਇਸ ਤਰ੍ਹਾਂ ਦਾ। ਬਾਕੀ ਅੱਗੇ ਫਿਰ ਸਿਕਿਉਰਿਟੀ ਵਾਲੇ ਖੜ੍ਹੇ ਨੇ, ਉਹਨਾਂ ਤੋਂ ਚੈੱਕ ਇਨ ਕਰਾ ਕੇ ਆਪਾਂ ਅੱਗੇ ਚੱਲਦੇ ਹਾਂ, ਬੋਰਡਿੰਗ ਪਾਸ ਲਵਾਂਗੇ। ਆਪਣੀ ਫਲਾਈਟ ਜਿਹੜੀ ਆ ਉਹ ਹੈ ਵਿਸਤਾਰਾ ਏਅਰਲਾਈਨ ਦੀ ਤੇ ਵਿਸਤਾਰਾ ਏਅਰਲਾਈਨ ਦਾ ਕਾਊਂਟਰ ਨੰਬਰ ਹੈਗਾ 2। ਹਾਲੇ ਫਲਾਈਟ ਉੱਡਣ 'ਚ ਟਾਈਮ ਆ, ਬੋਰਡਿੰਗ ਪਾਸ ਇਹਨਾਂ ਨੇ ਦੇਣੇ ਨਹੀਂ ਸ਼ੁਰੂ ਕੀਤੇ। ਬਾਕੀ ਵੇਖਦੇ ਹਾਂ, ਇੱਥੇ ਮਸ਼ੀਨ ਵੀ ਲੱਗੀ ਹੁੰਦੀ ਹੈ ਨਾ, ਸੈਲਫ ਬੋਰਡਿੰਗ ਪਾਸ ਵੀ ਆਪਾਂ ਲੈ ਸਕਦੇ ਹਾਂ ਆਪਣੇ ਆਪ ਤੇ ਉਹਦੇ ਤੋਂ ਲੈ ਲਾਂਗੇ। ਫਿਲਹਾਲ ਕਾਊਂਟਰ 'ਤੇ ਕੋਈ ਨਹੀਂ ਆਇਆ। ਵਿਸਤਾਰਾ ਦਾ ਜਿਹੜਾ ਕਾਊਂਟਰ ਆ ਉਹ ਹੈਗਾ 2 ਨੰਬਰ ਜੀ ਤੇ ਕਾਊਂਟਰ ਹਾਲੇ ਕਲੋਜ਼ ਹੈ ਕਿਉਂਕਿ ਫਲਾਈਟ ਦਾ ਬਹੁਤ ਟਾਈਮ ਪਿਆ, 2.5 ਕੁ ਘੰਟੇ ਪਹਿਲਾਂ ਦੇਣ ਲੱਗ ਜਾਂਦੇ ਨੇ ਬੋਰਡਿੰਗ ਪਾਸ। ਇਹ ਜਿਹੜੀਆਂ ਮਸ਼ੀਨਾਂ ਲੱਗੀਆਂ ਜੀ, ਇਹ ਨੇ ਸੈਲਫ ਚੈੱਕ ਇਨ ਵਾਸਤੇ। ਜੇਕਰ ਤੁਸੀਂ ਇੱਥੇ ਆ ਕੇ ਚੈੱਕ ਇਨ ਕਰਨਾ ਤਾਂ ਕਰ ਸਕਦੇ ਹੋ। ਬਾਕੀ ਜੇ ਤੁਸੀਂ ਖੁਦ ਆਪ ਮੋਬਾਈਲ ਤੋਂ ਟਿਕਟ ਜਿਹੜੀ ਬੁੱਕ ਕੀਤੀ ਹੈ ਤਾਂ ਤੁਸੀਂ ਫੋਨ ਤੋਂ ਹੀ ਚੈੱਕ ਇਨ ਕਰ ਸਕਦੇ ਹੋ। ਆਪਾਂ ਆਪਣੇ ਆਪ ਬੁੱਕ ਕੀਤੀ ਸੀ ਤੇ ਆਪਾਂ ਕੱਲ੍ਹ ਹੀ ਚੈੱਕ ਇਨ ਕਰ ਲਿਆ ਸੀ। ਵੇਟ ਸਕੇਲ ਲੱਗਿਆ ਇੱਥੇ, ਆਪਣਾ ਵਜ਼ਨ ਤੁਸੀਂ ਚੈੱਕ ਕਰਕੇ ਤੇ ਇੱਥੋਂ ਚੈੱਕ ਇਨ ਕਰ ਸਕਦੇ ਹੋ, ਠੀਕ ਹੈ ਜੀ। ਕਿੰਨਾ ਤੁਹਾਡਾ ਵਜ਼ਨ ਉਹਦੇ ਵਿੱਚ ਦੱਸਿਆ ਹੁੰਦਾ, ਉਹ ਤਾਂ ਪਹਿਲਾਂ ਹੀ ਦੱਸਿਆ ਹੁੰਦਾ ਟਿਕਟ 'ਤੇ ਵੀ ਕਿੰਨਾ ਵਜ਼ਨ ਤੁਸੀਂ ਲਿਜਾ ਸਕਦੇ ਹੋ। ਬਾਕੀ ਥੋੜ੍ਹੀਆਂ ਜਿਹੀਆਂ ਇਨਫੋਰਮੇਸ਼ਨ ਉਹਦੇ ਵਿੱਚ ਦਿੱਤੀ ਹੁੰਦੀ ਹੈ, ਹੈ ਨਾ, ਗੱਲਾਂ ਬਾਤਾਂ ਦੱਸੀਆਂ ਹੁੰਦੀਆਂ ਨੇ ਕਿ ਤੁਸੀਂ ਕੀ ਕੀ ਨਹੀਂ ਨਾਲ ਲੈ ਕੇ ਜਾ ਸਕਦੇ, ਜਿਵੇਂ ਲਾਈਟਰ ਵਗੈਰਾ। ਉਹਦੇ ਵਿੱਚ ਆਮ ਹੀ ਗੱਲਾਂ, ਇਹ ਤਾਂ ਨਾਰਮਲੀ ਬੰਦੇ ਨੂੰ ਪਤਾ ਹੁੰਦੀਆਂ ਨੇ। ਤੇ ਇੱਥੋਂ ਆ ਕੇ ਚੈੱਕ ਇਨ ਕਰ ਸਕਦੇ ਹੋ ਤੁਸੀਂ ਤੇ ਕਿਹੜੀ ਤੁਹਾਡੀ ਸੀਟ ਹੈ ਉਹ ਪਤਾ ਲੱਗ ਜੂਗਾ ਇੱਥੋਂ ਜਦੋਂ ਤੁਸੀਂ ਚੈੱਕ ਇਨ ਕਰਦੇ ਹੋ। ਵੈਸੇ ਮੋਬਾਈਲ ਤੋਂ ਹੋ ਜਾਂਦਾ, ਐਡੀ ਕੋਈ ਗੱਲ ਨਹੀਂ। ਚਲੋ ਫਿਰ ਵੀ ਜੇ ਨਹੀਂ ਪਤਾ ਹੁੰਦਾ ਤਾਂ ਇੱਥੋਂ ਬੰਦਾ ਆ ਕੇ ਕਰ ਸਕਦਾ।
ਵਿਸਤਾਰਾ ਦਾ ਜਿਹੜਾ ਕਾਊਂਟਰ ਹਾਲੇ ਤੱਕ ਵੀ ਨਹੀਂ ਖੁੱਲ੍ਹਿਆ ਸੀ ਤੇ ਇਸ ਲਈ ਆਪਾਂ ਬੋਰਡਿੰਗ ਪਾਸ ਨੇ ਜਿਹੜੇ ਇਸੇ ਮਸ਼ੀਨ ਤੋਂ ਕਢਵਾ ਲਏ ਨੇ ਤੇ ਆਪਾਂ ਨੂੰ ਬੋਰਡਿੰਗ ਪਾਸ ਮਸ਼ੀਨ ਨੇ ਦੇ ਦਿੱਤੇ ਨੇ। ਬਹੁਤ ਸੌਖਾ ਤਰੀਕਾ ਯਾਰ ਇਹਦਾ। ਜੇਕਰ ਕਾਊਂਟਰ ਨਹੀਂ ਖੁੱਲ੍ਹਿਆ ਹੈ ਨਾ, ਤੁਸੀਂ ਜਲਦੀ ਐਂਟਰ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਬੋਰਡਿੰਗ ਪਾਸ ਇਹ ਮਸ਼ੀਨ ਤੋਂ ਲੈ ਸਕਦੇ ਹੋ ਆਪਣਾ। ਸਿਕਿਉਰਿਟੀ ਚੈਕਿੰਗ ਹੋ ਗਈ ਆ ਤੇ ਹੁਣ ਇਸ ਤੋਂ ਬਾਅਦ ਜਾਵਾਂਗੇ ਆਪਾਂ ਉੱਪਰ। ਗੇਟ ਨੰਬਰ ਆਪਣਾ 7 ਹੈ ਤੇ ਉੱਥੇ ਫਲਾਈਟ ਲੱਗਣੀ ਆ ਤੇ ਬੰਤਾ ਉਹ ਚੱਲ ਗਿਆ। ਜਿਹੜੇ ਭੈਣ ਭਰਾ ਤਾਂ ਸਫ਼ਰ ਕਰਦੇ ਰਹੇ ਨੇ ਜਹਾਜ਼ਾਂ 'ਚ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਨਾ ਕਿ ਇਹਨਾਂ ਦਾ ਕੀ ਹਿਸਾਬ ਕਿਤਾਬ ਆ। ਉਹ ਗੇਟ ਨੰਬਰ 5 ਹੈ ਤੇ ਇਹ ਗੇਟ ਨੰਬਰ 6 ਤੇ ਇਹ ਗੇਟ ਨੰਬਰ 7 ਤੇ 8। ਬੋਰਡਿੰਗ ਪਾਸ 'ਤੇ ਸਭ ਕੁਛ ਮੈਂਸ਼ਨ ਹੁੰਦਾ, ਕਿੰਨੇ ਨੰਬਰ ਤੁਹਾਡਾ ਗੇਟ ਹੈ, ਜਿੱਥੇ ਬਹਿ ਕੇ ਤੁਸੀਂ ਵੇਟ ਕਰਨੀ ਆ, ਜਿਵੇਂ ਆਪਣਾ 7 ਨੰਬਰ ਹੈ ਨਾ, ਤੇ ਕਿੰਨੇ ਨੰਬਰ ਤੁਹਾਡੀ ਸੀਟ ਹੈ, ਇਹ ਸਭ ਕੁਝ ਦੱਸਿਆ ਹੁੰਦਾ। ਜਹਾਜ਼ ਦਾ ਸਫ਼ਰ ਕਰਨਾ ਕੋਈ ਬਾਹਲੀ ਔਖੀ ਗੱਲ ਨਹੀਂ, ਇਹ ਤਾਂ ਆਮ ਹੀ ਗੱਲ ਹੁੰਦੀ ਹੈ। ਜਿਵੇਂ ਆਪਣੇ ਬੱਸ ਅੱਡਿਆਂ 'ਚ ਆਪਾਂ ਪੁੱਛ ਗਿੱਛ ਕੇ ਚੜ੍ਹਦੇ ਹੁੰਦੇ ਵੀ ਫਲਾਨੀ ਬੱਸ ਕਿੱਧਰ ਨੂੰ ਜਾਂਦੀ ਆ, ਉਹੀ ਕੁਛ ਹਵਾਈ ਅੱਡਿਆਂ 'ਤੇ ਵੀ। ਇੱਥੇ ਜਿਹਨੂੰ ਮਰਜ਼ੀ ਪੁੱਛ ਲਓ, ਸਿਕਿਉਰਿਟੀ ਵਾਲੇ ਨੂੰ ਪੁੱਛ ਲਓ, ਤੇ ਸਭ ਦੱਸ ਹੀ ਦਿੰਦੇ ਨੇ ਵੀ ਅਸੀਂ ਫਲਾਨੀ ਏਅਰਲਾਈਨ ਦੀ ਸਾਡੀ ਟਿਕਟ ਆ, ਕਿੱਥੇ ਇਹਨਾਂ ਦਾ ਬੋਰਡਿੰਗ ਪਾਸ ਮਿਲੂਗਾ, ਕਿੰਨੇ ਨੰਬਰ ਕਾਊਂਟਰ ਤੋਂ ਮਿਲੂਗਾ। ਸਭ ਕੁਛ ਸਿਕਿਉਰਿਟੀ ਵਾਲੇ ਸਾਰੇ ਦੱਸ ਦਿੰਦੇ ਇੱਥੇ। ਆਮ ਜਿਹੜੇ ਬੰਦੇ ਜਾਂ ਕਿਸੇ ਵੀ ਸ਼ੌਪ ਵਾਲੇ ਨੂੰ ਤੁਸੀਂ ਪੁੱਛ ਸਕਦੇ ਹੋ, ਜਿਵੇਂ ਕੈਫੇ ਕੂਫੇ ਵਾਲੇ ਜੋ ਵੀ ਹੁੰਦੇ ਨੇ ਨਾ, ਇਹ ਦੱਸ ਦਿੰਦੇ ਨੇ ਸਾਰੇ। ਬਸ ਇਕੱਲਾ ਪਹਿਲੀ ਵਾਰ ਥੋੜ੍ਹਾ ਜਿਹਾ ਔਖਾ ਲੱਗਦਾ ਜਦੋਂ ਪਹਿਲੀ ਵਾਰ ਸਫ਼ਰ ਕਰਨਾ ਜਹਾਜ਼ 'ਚ। ਜਦੋਂ ਤੁਸੀਂ ਇੱਕ ਵਾਰ ਜਹਾਜ਼ ਦਾ ਸਫ਼ਰ ਕਰ ਲਿਆ, ਮੁੜ ਕੇ ਤੁਹਾਨੂੰ ਜ਼ਰੂਰਤ ਨਹੀਂ ਪੈਂਦੀ ਕਿਸੇ ਤੋਂ ਪੁੱਛਣ ਗਿੱਛਣ ਦੀ, ਕਿਉਂਕਿ ਬੰਦਾ ਸਿੱਖ ਹੀ ਜਾਂਦਾ ਨਾ ਸਾਰਾ ਕੁਛ ਫਿਰ ਤਾਂ। ਏਅਰਪੋਰਟ ਤਾਂ ਸੋਹਣਾ ਵੈਸੇ, ਪਰ ਇੱਥੇ ਰੌਣਕ ਜਿਹੀ ਬਹੁਤ ਘੱਟ ਆ। ਜਿਵੇਂ ਦਿੱਲੀ ਏਅਰਪੋਰਟ 'ਤੇ ਬਹੁਤ ਰੌਣਕ ਆ, ਉਸ ਤਰ੍ਹਾਂ ਇੱਥੇ ਰੌਣਕ ਨਹੀਂ ਹੈਗੀ। ਸਾਰਾ ਵੇਟਿੰਗ ਹਾਲ ਦੇਖੋ ਖਾਲੀ ਪਿਆ ਨਾ, ਕੋਈ ਟਾਵੇਂ ਟਾਵੇਂ ਜਿਹੇ ਬੰਦੇ ਨੇ। ਦਿੱਲੀ ਵਾਲਾ ਕੰਮ ਜਿਹਾ ਨਹੀਂ ਹੈਗਾ, ਉੱਥੇ ਤਾਂ ਭਰੇ ਰਹਿੰਦੇ ਨੇ ਸਾਰੇ, ਰੌਣਕ ਪੂਰੀ ਆ ਉੱਥੇ ਦਿੱਲੀ ਏਅਰਪੋਰਟ 'ਤੇ। ਇਹ ਵੀ ਏਅਰਪੋਰਟ ਇੰਟਰਨੈਸ਼ਨਲ ਆ, ਪਰ ਇੱਥੇ ਰੌਣਕ ਬਹੁਤ ਘੱਟ ਆ। ਪਤਾ ਨਹੀਂ ਹਾਲੇ ਫਲਾਈਟ ਦਾ ਟਾਈਮ ਨਹੀਂ ਹੋਇਆ, ਤਾਂ ਕਰਕੇ ਲੋਕ ਆਈ ਜਾਂਦੇ ਆ ਨਾ, ਟਾਈਮ ਪਿਆ ਫਲਾਈਟ ਦਾ। ਹੁਣ ਫੁੱਲ ਹੋ ਗਿਆ ਸਾਰਾ ਹਾਲ। ਅਸੀਂ ਥੋੜ੍ਹਾ ਜਿਹਾ ਜਲਦੀ ਆ ਗਏ ਸੀ, ਤਾਂ ਲੱਗਦਾ ਸੀ ਵੀ ਰੌਣਕ ਜਿਹੀ ਨਹੀਂ ਹੈਗੀ। ਹੁਣ ਲੱਗੀਆਂ ਨੇ ਰੌਣਕਾਂ। ਵੈਸੇ ਪਹਿਲਾਂ ਹੀ ਆ ਜਾਣਾ ਚਾਹੀਦਾ, ਟ੍ਰੇਨ ਦਾ ਸਫ਼ਰ ਕਰਨਾ ਜਾਂ ਜਹਾਜ਼ ਦਾ ਸਫ਼ਰ ਕਰਨਾ, ਪਹਿਲਾਂ ਪਹੁੰਚਣਾ ਚਾਹੀਦਾ ਘੰਟਾ ਡੇਢ ਘੰਟਾ, ਕਿਉਂਕਿ ਜੇ ਇਹ ਦੋਨੇ ਚੀਜ਼ਾਂ ਮਿਸ ਹੋ ਗਈਆਂ ਨਾ, ਫਿਰ ਇਹ ਮੁੜ ਕੇ ਨਹੀਂ ਆਉਂਦੀ ਹੁੰਦੀ, ਇਹ ਫਿਰ ਦੂਜੇ ਦਿਨ ਹੀ ਆਉਂਦੀ ਆ। ਬੱਸ ਬੁੱਸ ਦਾ ਤਾਂ ਚੱਲ ਚੱਲ ਜਾਂਦਾ ਟਾਈਮ, ਬੱਸਾਂ ਤਾਂ ਵਾਰ-ਵਾਰ ਆਈ ਜਾਂਦੀਆਂ ਰਹਿੰਦੀਆਂ ਨੇ ਕੋਈ ਵੀ, ਪਰ ਜਹਾਜ਼ ਤੇ ਟ੍ਰੇਨ ਜੇ ਮਿਸ ਹੋ ਜੇ ਇੱਕ ਵਾਰ, ਫਿਰ ਤਾਂ ਦੂਜੇ ਦਿਨ ਤੇ ਗੱਲ ਜਾ ਪੈਂਦੀ ਆ। ਫਲਾਈਟ ਤਾਂ ਆ ਕੇ ਲੱਗ ਗਈ ਉੱਥੇ ਤੇ ਇੱਧਰੋਂ ਬੋਰਡਿੰਗ ਵੀ ਹੋਣੀ ਸ਼ੁਰੂ ਹੋ ਗਈ ਆ। ਸਾਰੇ ਯਾਤਰੀ ਨੇ ਜਿਹੜੇ ਲਾਈਨ ਦੇ ਵਿੱਚ ਲੱਗੇ ਨੇ ਬੋਰਡਿੰਗ ਕਰਾਉਣ ਦੇ ਵਾਸਤੇ, ਸਟਾਫ ਆ ਚੁੱਕਿਆ, ਕਿਉਂਕਿ 8:30 ਦਾ ਟਾਈਮ ਹੋ ਗਿਆ, 20-25 ਮਿੰਟ ਰਹਿ ਗਏ ਫਲਾਈਟ ਉੱਡਣ ਦੇ। ਬੋਰਡਿੰਗ ਹੋਣੀ ਸ਼ੁਰੂ ਹੋ ਗਈ ਆ। ਭੀੜ ਜਿਹੀ ਲੰਘ ਜਾਣ ਦੇ ਬਸ, ਆਪਾਂ ਵੀ ਬੋਰਡਿੰਗ ਕਰਵਾਵਾਂਗੇ, ਫਿਰ ਅੱਗੇ ਚੱਲ ਕੇ ਵਿਖਾਵਾਂਗੇ ਕਿ ਕਿਵੇਂ ਪਲੇਨ ਦੇ ਅੰਦਰ ਐਂਟਰ ਹੋਵਾਂਗੇ, ਠੀਕ ਹੈ ਜੀ। ਹਰ ਜਗ੍ਹਾ ਨਾ ਲੋਕ ਕਾਹਲ ਬਹੁਤ ਕਰਦੇ ਨੇ। ਰੇਲਵੇ ਸਟੇਸ਼ਨ ਚੱਲ ਜਾਓ, ਉੱਥੇ ਜਦੋਂ ਟ੍ਰੇਨ ਆ ਜਾਂਦੀ ਆ, ਟ੍ਰੇਨ 'ਚ ਚੜ੍ਹਨ ਲੱਗੇ ਨਾ, ਤੇ ਹੁਣ ਇੱਥੇ ਵੀ ਲੋਕ ਫਲਾਈਟ ਦੇ ਵੀ ਉਸ ਚੱਕਰਾਂ ਦੇ ਵਿੱਚ ਹਰ ਥਾਵੇਂ ਲੋਕ ਕਾਹਲ ਬਹੁਤ ਕਰਦੇ, ਨਾਲੇ ਪਤਾ ਕਿ ਸਾਡੀ ਸੀਟ ਕਨਫਰਮ ਆ, ਸਭ ਕੁਛ ਪਤਾ ਹੁੰਦਾ ਨਾ, ਪਤਾ ਨਹੀਂ ਇੰਨੀ ਕਾਹਲ ਕਿਉਂ ਕਰਦੇ ਨੇ ਲੋਕ। ਤੇ ਮੈਨੂੰ ਇਹ ਬਿਲਕੁਲ ਪਸੰਦ ਨਹੀਂ। ਜਦੋਂ ਸਾਰਾ ਇਹ ਲੰਘ ਗਿਆ ਨਾ ਰਸ਼, ਭੀੜ ਜੋ ਖਤਮ ਹੋ ਗਈ, ਤੇ ਆਪਾਂ ਫਿਰ ਬੋਰਡਿੰਗ ਕਰਵਾਵਾਂਗੇ ਆਰਾਮ ਨਾਲ। ਲੋਕ ਧੱਕੋ ਧੁੰਮੀ ਬਹੁਤ ਹੁੰਦੇ ਨੇ, ਮੈਨੂੰ ਇਹ ਗੱਲਾਂ ਵਧੀਆ ਨਹੀਂ ਲੱਗਦੀਆਂ ਲੋਕਾਂ ਦੀਆਂ। ਜਦੋਂ ਪਤਾ ਸਭ ਕੁਛ ਕਨਫਰਮ ਆ, ਤੁਹਾਡੀ ਸੀਟ ਕਨਫਰਮ ਆ, ਟਿਕਟ ਕਨਫਰਮ ਆ, ਇੰਨੀ ਕਾਹਲ ਕਿਉਂ ਕਰਦੇ? ਇੱਕ ਦੂਜੇ ਤੋਂ ਮੂੰਹ ਦੀ ਜਾਂ ਲੜੀ ਜਾਣਗੇ, ਬਾਈ ਲਾਈਨ 'ਚ ਆਓ, ਲਾਈਨ 'ਚ ਆਓ। ਇਹ ਮੈਨੂੰ ਚੰਗੀ ਗੱਲ ਨਹੀਂ ਲੱਗਦੀ ਵਧੀਆ ਇਹਨਾਂ ਲੋਕਾਂ ਦੀ। ਵਾਜਾਂ ਮਾਰੀ ਜਾਂਦੇ ਨੇ ਵਿਚਾਰੇ। ਹੁਣ ਤਾਂ ਲੱਗਣਾ ਹੀ ਪਊ ਆਪਾਂ ਨੂੰ ਵੀ ਲਾਈਨ 'ਚ ਬੋਰਡਿੰਗ ਵਾਸਤੇ। ਬੱਸ ਐਂਟਰ ਹੋਣ ਵਾਲੇ ਆ, ਬੀਬੀਆਂ welcome welcome, good morning ਕਹੀ ਜਾਂਦੀਆਂ ਨੇ। ਇਸ ਤਰ੍ਹਾਂ ਸੀਟ ਨੰਬਰ ਲਿਖੇ ਹੁੰਦੇ ਨੇ ਦੋਨੋਂ ਸਾਈਡ। ਆਹ 3 ਨੰਬਰ ABC, ਇੱਥੇ 3 ਨੰਬਰ FBD। ਬਸ ਉਹੀ ਹਿਸਾਬ ਕਿਤਾਬ ਆ ਨਾ, ਨਾਲ ਹੀ ਬੋਰਡਿੰਗ ਪਾਸ ਤੇ ਸੀਟ ਲਿਖੀ ਹੁੰਦੀ ਹੈ ਤੁਹਾਡੀ ਕਿ ਕਿੰਨੇ ਨੰਬਰ ਆ। ਆਪਣੀ ਹੈਗੀ ਆ 17A ਤੇ 17B, ਬਹੁਤ ਅੱਗੇ ਆ। ਅੱਗੇ ਚੱਲ ਕੇ ਵੇਖਦੇ ਆ। ਇਹ ਆ ਗਈ 9, 10, 11, 17A ਤੇ 17B number ਆਪਣੀ 17C। ਸੀਟ ਆਪਾਂ ਨੂੰ ਮਿਲੀ ਆ ਬਿਲਕੁਲ ਵਿੰਡੋ ਵਾਲੀ, ਕਿਉਂਕਿ ਆਪਾਂ ਆਪ ਸਿਲੈਕਟ ਕਰਕੇ ਲਈ ਸੀ ਵਿੰਡੋ ਵਾਲੀ, ਵਲੌਗ ਬਣਾਉਣ ਦੇ ਕਾਰਨ। ਆ ਇੱਥੇ ਥੋੜ੍ਹਾ ਜਿਹਾ ਠੀਕ ਰਹਿੰਦਾ ਯਾਰ, ਜਿਹੜੀ ਸੀਟ ਇਹਦੇ ਕੋਲ ਹੁੰਦੀ ਆ ਫਰਜੇ ਕੋਲੇ, ਜਦੋਂ ਥੋੜ੍ਹੀ ਜਿਹੀ ਅੱਗੇ ਹੁੰਦੇ ਨਾ, ਉਹ ਸਾਹਮਣੇ ਉਹ ਵੇਖੋ ਉੱਥੇ ਇੰਜਣ ਆ। ਉੱਥੇ ਇੰਜਣ ਕੋਲੇ ਜਦੋਂ ਆਪਾਂ ਉਹ ਹੁੰਦੇ ਬੈਠੇ ਹੁੰਦੇ ਆ, ਉੱਥੇ ਆਵਾਜ਼ ਬਾਹਲੀ ਸੁਣਦੀ ਇੰਜਣ ਦੀ, ਫਿਰ ਕੰਨ ਜਿਹੇ ਸੁੰਨ ਜਿਹੇ ਹੁੰਦੇ ਨੇ ਜ਼ਿਆਦੇ। ਤੇ ਇੱਥੇ ਆ ਫਰਜੇ ਦੇ ਇੱਥੇ ਠੀਕ ਇੰਜਣ ਦੀ ਪਿਛਲੀ ਸਾਈਡ ਆਵਾਜ਼ ਘੱਟ ਸੁਣਦੀ ਆ, ਨਹੀਂ ਤਾਂ ਬੋਲੇ ਜਿਹੇ ਕਰ ਦਿੰਦੇ ਨੇ। ਬਾਈ ਨੇ ਇਨਫੋਰਮ ਕਰਤਾ, ਕਹਿੰਦੇ ਵੀ ਟੇਕ ਆਫ ਕਰਾਂਗੇ ਆਪਾਂ। ਬਿਲਕੁਲ ਹੁਣ ਸਿੱਧਾ ਕਰ ਲਿਆ ਰਨਵੇ ਤੇ, ਇੱਥੇ ਖੜ੍ਹਾ ਕੇ ਹੁਣ ਗੇਅਰ ਮੈਨੂੰ ਲੱਗਦਾ ਬਾਈ ਕੋਈ ਵੱਡੇ ਪਾਊ। ਚੜ੍ਹਨਾ ਹੁੰਦਾ ਨਾ, ਫਿਰ ਮੂਹਰੋਂ ਬੂਥ ਜਿਹੀ ਉੱਪਰ ਚੱਕ ਲੈਂਦਾ ਜਹਾਜ਼। ਹੁਣ ਜਿੰਨਾ ਟਾਈਮ ਐ ਜਮਾਂ ਬਿਲਕੁਲ ਸਹੀ ਨਹੀਂ ਖੜ੍ਹਦਾ, ਓਨਾ ਟਾਈਮ ਮੂਹਰੋਂ ਮੂੰਹ ਜਿਹਾ ਚੱਕ ਕੇ ਰੱਖੂਗਾ, ਫਿਰ ਸਿੱਧਾ ਹੋ ਜਾਊਗਾ ਅੱਗੇ ਜਾ ਕੇ। ਜਹਾਜ਼ ਦੇ ਸਫ਼ਰ 'ਚ ਹੋਰ ਕੋਈ ਮੁਸ਼ਕਲ ਨਹੀਂ ਹੁੰਦੀ ਨਾ, ਕੋਈ ਦਿੱਕਤ ਨਹੀਂ ਆਉਂਦੀ ਹੁੰਦੀ। ਮਤਲਬ ਜਹਾਜ਼ ਦੇ ਸਫ਼ਰ 'ਚ ਇੱਕ ਦਿੱਕਤ ਆਉਂਦੀ ਹੈ ਸਿਰਫ, ਕੰਨ ਜਿਹੇ ਦੁਖਣ ਲੱਗ ਜਾਂਦੇ ਨੇ ਵਿੱਚੋਂ। ਇਹ ਵੀ ਯੂਜ਼ ਕਰਨਾ ਤੁਹਾਨੂੰ ਆਪਾਂ ਸਿਖਾਵਾਂਗੇ ਕਿ ਵਾਈਫਾਈ ਨਾਲ ਕਿਵੇਂ ਜੁੜਨਾ। ਜੇ ਤੁਸੀਂ ਵਿਸਤਾਰਾ ਦੇ ਫਲਾਈਟ 'ਚ ਤਾਂ ਵਿਸਤਾਰਾ ਵਰਲਡ ਐਪਲੀਕੇਸ਼ਨ ਡਾਊਨਲੋਡ ਕਰਨੀ ਪੈਂਦੀ ਹੈ ਇਹਦੇ ਵਾਸਤੇ। ਉਹਦੇ ਵਿੱਚ ਜਾ ਕੇ ਆ ਬਾਰਕੋਡ ਆ ਜਿਹੜਾ ਸਕੈਨ ਕਰਕੇ ਫਿਰ ਤੁਹਾਡਾ ਵਾਈਫਾਈ ਵਰਕ ਕਰੂਗਾ। ਉਹ ਤਾਂ ਵਾਈਫਾਈ ਕਨੈਕਟ ਤਾਂ ਹੋ ਜਾਂਦਾ, ਬਟ ਕੰਮ ਨਹੀਂ ਕਰਦਾ ਹੁੰਦਾ ਨਾ। ਵਿਸਤਾਰਾ ਵਰਲਡ ਦੀ ਜਿਹੜੀ ਐਪਲੀਕੇਸ਼ਨ ਆ, ਉਹਦੇ ਤੇ ਜਾ ਕੇ ਕਨੈਕਟ ਕਰਨਾ ਪੈਂਦਾ। ਫਿਰ ਤੁਸੀਂ ਚਲਾ ਸਕਦੇ ਹੋ YouTube ਵਗੈਰਾ। ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਦੂਸਰੇ ਫੋਨ ਤੇ, ਜਦੋਂ ਫਲਾਈਟ ਉੱਡੂਗੀ ਨਾ, ਫਿਰ ਵਿਖਾਵਾਂਗੇ। ਜਹਾਜ਼ 'ਚ ਤੁਸੀਂ ਖਾਣਾ ਜਿਹੜਾ ਮਰਜ਼ੀ ਲੈ ਲਓ, ਵੈਜ ਲੈ ਲਓ ਚਾਹੇ ਨਾਨ ਵੈਜ ਲੈ ਲਓ, ਹਨਾ। ਤੇ ਖਾਣਾ ਹੁੰਦਾ ਬੱਬਲ ਬੱਤਾ ਹੀ ਆ, ਦੀਪਕ ਢਾਬੇ ਵਾਲੇ ਖਾਣੇ ਵਰਗਾ ਸਵਾਦ ਨਹੀਂ ਆਉਂਦਾ ਹੁੰਦਾ ਇਹਦੇ ਚੋਂ। ਹਾਂ, ਇੱਕ ਗੱਲ ਇੱਥੋਂ ਸਿੱਧ ਹੋ ਜਾਂਦੀ ਹੈ ਫਲਾਈਟ 'ਚ ਬਹਿ ਕੇ ਵੀ ਧਰਤੀ ਗੋਲ ਆ। ਜਦੋਂ ਬਾਹਰ ਵੇਖਦੇ ਆ ਨਾ ਵਿੰਡੋ ਵਿੱਚ ਦੀ, ਤਾਂ ਸਾਰੇ ਪਾਸੇ ਗੋਲ ਗੋਲ ਹੀ ਦਿਖਾਈ ਦਿੰਦਾ। ਇੱਕ ਬਾਈ ਉਹ ਹੋ ਜਾਂਦਾ ਪੂਰਾ ਖਿੱਚੀ, ਇਹਦੇ ਤੋਂ ਵੀ ਉੱਪਰ ਦੀ ਆਓ, ਇਹ ਜਹਾਜ਼ ਦੇ ਨਾਲ ਉੱਤੇ ਆਓ, ਉਹ ਚਿੱਟਾ ਚਿੱਟਾ ਜਿਹਾ ਦਿਖਦਾ ਜਿਹੜਾ ਦੂਰ ਤੱਕ।
ਢਾਬੇ।
ਪਤਾ ਹੀ ਨਹੀਂ ਲੱਗਣ ਦਿੱਤਾ, ਬਹੁਤ ਛੇਤੀ ਤਾਂ ਲੈਂਡ ਕਰਤਾ ਬਾਬੇ। ਇੱਥੇ ਲੱਗਣੀ ਆਪਣੀ ਫਲਾਈਟ ਮੈਨੂੰ ਲੱਗਦਾ D39 ਤੇ,
यात्रियों को याद दिलाना चाहते हैं कि कुर्सी होने तक अपने निर्धारित स्थान पर remain seated until the seat belt sign is switched off.
D39 ਤੇ ਲੱਗਣੀ ਆ।
Thank you.
ਨਵੀਂ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਸਮਾਨ ਸਮੂਨ ਲੈ ਕੇ ਬਾਹਰ ਨਿਕਲਣ ਲੱਗੇ ਹਾਂ ਜਹਾਜ਼ ਚੋਂ। ਅੱਗੇ ਏਅਰਪੋਰਟ ਦੇ ਅੰਦਰਲਾ ਦ੍ਰਿਸ਼ ਦਿਖਾਵਾਂਗੇ ਤੁਹਾਨੂੰ। ਪੂਰੇ 2 ਘੰਟਿਆਂ ਦਾ ਸਫ਼ਰ ਸੀ, ਵਧੀਆ ਸੁੱਖ ਸਾਂਦ ਨਾਲ ਪਹੁੰਚ ਚੁੱਕੇ ਹਾਂ। ਇੱਧਰ ਵਿਸਤਾਰਾ ਦੀ ਕਾਹ ਲੱਗੀ ਪਈ ਹੈ ਫਲਾਈਟ। ਚੱਲ ਮਿੱਤਰਾ, ਥੋੜ੍ਹਾ ਜਿਹਾ ਜਲਦੀ ਨਾਲ ਚੱਲ, ਆਪਣੀ 1:15 ਵਜੇ ਟ੍ਰੇਨ ਵੀ ਆ, ਠੀਕ ਆ? ਖਿੱਚ ਕੇ ਰੱਖ ਕੰਮ ਨੂੰ। ਹਾਲੇ ਗੇਟ ਬੜੀ ਦੂਰ ਪਏ ਨੇ ਇੱਥੋਂ। ਥੋੜ੍ਹਾ ਜਿਹਾ ਇਹ ਜਿਹੜਾ ਜਹਾਜ਼ ਨੇ ਤਾਂ ਸਫ਼ਰ ਜਲਦੀ ਤੈਅ ਕਰ ਲਿਆ, ਆਪਾਂ ਨੂੰ ਹੋਰ ਵੀ ਜਲਦੀ ਕਰਨਾ ਪੈਣਾ। 1:15 ਵਜੇ ਟ੍ਰੇਨ ਆਪਣੀ।
Face point direct selfie face point.
ਇਹ ਹੈ ਨਵੀਂ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਜੀ। ਤੇ ਵੇਖ ਲਓ, ਜਿਨ੍ਹਾਂ ਮਿੱਤਰਾਂ ਨੇ ਕਦੇ ਨਹੀਂ ਵੇਖਿਆ ਨਾ, ਕਦੇ ਉਹ ਦਿਨ ਸੀ ਜਦੋਂ ਮੈਂ ਵੀ ਨਹੀਂ ਸੀ ਵੇਖਿਆ। ਹਰ ਇੱਕ ਬੰਦੇ ਨੂੰ ਜਿਹਨੇ ਨਹੀਂ ਵੇਖਿਆ ਹੁੰਦਾ ਨਾ, ਉਹਦੇ ਲਈ ਇੱਕ ਅਚੰਭੇ ਵਾਲੀ ਗੱਲ ਹੁੰਦੀ ਹੈ ਨਾ।
ਇਹ ਤਾਂ ਕੁੱਤਾ ਕੰਮ ਹੀ ਹੈ ਏਅਰਪੋਰਟਾਂ ਘਰੇ ਸਰਦਾ ਵਧੀਆ।
ਕਦੇ ਜਿਹੜੇ ਵੀਰ ਭਰਾ ਇੱਥੇ ਲੋਕਲੀ ਆਮ ਹੀ ਇੰਡੀਆ 'ਚ ਕੋਈ ਸਫ਼ਰ ਕਰਨਾ ਚਾਹੁੰਦੇ ਨੇ ਜਹਾਜ਼ ਰਾਹੀਂ, ਉਹਨਾਂ ਕੋਲੇ ਪਾਸਪੋਰਟ ਨਹੀਂ ਹੈਗਾ ਤਾਂ ਕੋਈ ਚੱਕਰ ਨਹੀਂ ਉਹਦਾ, ਹੈ ਨਾ। ਜਿਹੜੀਆਂ ਡੋਮੈਸਟਿਕ ਫਲਾਈਟਾਂ ਨੇ, ਇਹ ਆਧਾਰ ਕਾਰਡ 'ਤੇ ਵੀ ਆਪਾਂ ਨੂੰ ਮਿਲ ਜਾਂਦੀਆਂ ਨੇ। ਆਧਾਰ ਕਾਰਡ 'ਤੇ ਸਫ਼ਰ ਕਰ ਸਕਦੇ ਇਹਨਾਂ ਦੇ ਡੋਮੈਸਟਿਕ ਫਲਾਈਟਾਂ ਦਾ। ਇੰਟਰਨੈਸ਼ਨਲ ਹੀ ਪਾਸਪੋਰਟ ਦੀ ਜ਼ਰੂਰਤ ਹੁੰਦੀ ਆ। ਜਿਹੜਾ ਆਪਾਂ ਡੋਮੈਸਟਿਕ ਆਪਾਂ ਜਾਣਾ ਨਾ ਇੰਡੀਆ 'ਚ ਹੀ, ਤਾਂ ਉਹ ਕੋਈ ਚੱਕਰ ਨਹੀਂ ਹੁੰਦਾ ਪਾਸਪੋਰਟ ਦਾ ਉਹਦੇ ਲਈ। ਏਅਰਪੋਰਟ 'ਚੋਂ ਬਾਹਰ ਨਿਕਲਣ ਲੱਗਿਆ। ਬਾਹਰ ਨਿਕਲ ਕੇ ਇੱਥੋਂ ਨਾ ਆਪਾਂ ਫਿਰ ਮੈਟਰੋ ਫੜ ਕੇ ਜਾਵਾਂਗੇ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ।
ऑनलाइन तो न्यू दिल्ली है। हाँ, न्यू दिल्ली चलो, फिर वहाँ से फिर तुमको करना पड़ेगा। अच्छा, अच्छा।
15 ਰੁਪਏ।
हैं?
29 ਚਾਰਜ ਲਈ ਫਿਰਦਾ ਕਾਰਡ।
ਇਹਦੇ ਵਿੱਚ 152 ਰੁਪਏ
यहाँ से न्यू दिल्ली, PGI airport से न्यू दिल्ली।
ਬਸ ਆਪਣੇ 170 ਰੁਪਏ ਲੱਗਣਗੇ, ਇਹਦੇ ਵਿੱਚ ਮਾਈਨਸ ਆ ਜਾਣਗੇ, ਕੋਈ ਗੱਲ ਨਹੀਂ।
नहीं, इसमें वहाँ जाके लो, कितना नहीं होगा।
ਆਪਣੇ ਕੋਲੇ 5 ਕਾਰਡ ਤੇ ਜੀ, ਕਿਸਾਨੀ ਧਰਨੇ ਵੇਲੇ ਆਪਾਂ ਬਣਵਾਏ ਸੀ ਇੱਥੋਂ ਮੈਟਰੋ ਦੇ ਕਾਰਡ 5, ਤੇ ਇੱਕ ਆਪਣੇ ਵੱਡੇ ਭਰਾ ਦੇ 4 ਆਪਣੇ ਕੋਲ ਨੇ।
जाके लाइन में लगा लो। मेरे से नहीं होगा यार ये इससे।
ਇਹਦੇ ਵਿੱਚ ਆਪਾਂ ਰਿਚਾਰਜ ਕਰਵਾ ਕੇ ਰੱਖਦੇ ਹਾਂ, ਕਿਉਂਕਿ ਕੋਈ ਪਤਾ ਨਹੀਂ ਕਦੋਂ ਦਿੱਲੀ ਆਉਣਾ ਪੈ ਜੇ। ਠੀਕ ਹੈ ਜੀ, ਤੇਰਾ ਕਾਰਡ ਤੇਰੇ ਕੋਲ ਹੈਗਾ ਨਾ?
हम्म।
ਠੀਕ ਆ, ਓਕੇ। ਮੈਟਰੋ ਕਾਰਡ ਜ਼ਰੂਰ ਬਣਾ ਕੇ ਰੱਖੋ ਜੀ ਜੇਕਰ ਤੁਸੀਂ ਦਿੱਲੀ ਆਉਂਦੇ ਜਾਂਦੇ ਹੋ, ਹਨਾ, ਕਿਉਂਕਿ ਇਹ ਕਾਰਡ ਦੀ ਜ਼ਰੂਰਤ ਹੈ ਜਿਹੜੀ ਇੱਥੇ ਪੈਂਦੀ ਰਹਿੰਦੀ ਹੈ ਜ਼ਿਆਦਾ, ਕਿਉਂਕਿ ਰਸ਼ ਬਹੁਤ ਹੁੰਦਾ ਟਿਕਟ ਕਾਊਂਟਰਾਂ 'ਤੇ। ਸੋ ਫਿਰ ਆਪਾਂ ਨੂੰ ਇਹ ਕਾਰਡ ਵਧੀਆ ਕੰਮ ਦਿੰਦਾ ਉਸ ਟਾਈਮ। ਟਿਕਟ ਲੈਣ ਦੀ ਲੋੜ ਨਹੀਂ, ਲਾਈਨਾਂ 'ਚ ਲੱਗ ਕੇ ਕਾਰਡ ਲਾ ਕੇ ਤੁਸੀਂ ਸਿੱਧੇ ਲੰਘ ਜਾਓ। ਇਹਦੇ ਵਿੱਚ ਰਿਚਾਰਜ ਹੁੰਦਾ, 200 ਰੁਪਏ ਤੋਂ ਘੱਟ ਇਹ ਰਿਚਾਰਜ ਨਹੀਂ ਕਰਦੇ। ਉਹ ਆ ਗਈ ਹੈ ਅਤੇ ਆਪਾਂ ਇੱਥੋਂ ਜਾਵਾਂਗੇ ਨਵੀਂ ਦਿੱਲੀ ਮੈਟਰੋ ਸਟੇਸ਼ਨ, ਅਤੇ ਉਸ ਤੋਂ ਬਾਅਦ ਆਪਾਂ ਜਾਣਾ ਅੱਗੇ ਚਾਂਦਨੀ ਚੌਂਕ। ਚਾਂਦਨੀ ਚੌਂਕ 'ਤੇ ਉਹ 3 ਨੰਬਰ ਗੇਟ ਤੋਂ ਐਗਜ਼ਿਟ ਹੋ ਕੇ ਫਿਰ ਆਪਾਂ ਸਿੱਧੇ ਰੇਲਵੇ ਸਟੇਸ਼ਨ ਨਿਕਲ ਜਾਂਗੇ ਪੁਰਾਣੀ ਦਿੱਲੀ ਦੇ। ਮੈਟਰੋ ਵਾਲਿਆਂ ਦੀ ਨਾ ਮੈਨੂੰ ਇੱਕ ਗੱਲ ਚੰਗੀ ਨਹੀਂ ਲੱਗਦੀ, ਇਹ ਬੰਦੇ ਨੂੰ ਤੋਰਦੇ ਬਹੁਤ ਦੂਰ ਤੱਕ ਨੇ। ਜਿਵੇਂ ਹੁਣ ਆਪਾਂ ਨਵੀਂ ਦਿੱਲੀ ਉਤਰੇ ਸੀ, ਉੱਥੋਂ ਦੇ ਲਾ ਘੱਟੋ ਘੱਟ ਕਿਲੋਮੀਟਰ ਵਾਂਗੂ ਤੁਰ ਕੇ ਆ ਗਏ। ਬਹੁਤ ਲੰਬਾ ਤੋਰਦੇ ਨੇ ਯਾਰ ਇਹ। ਦੁਨੀਆ ਵਧੀ ਬਾਹਲੀ ਪਈ ਆ, ਬਾਹਲਾ ਪਬਲਿਕ ਟ੍ਰੈਫਿਕ ਆ, ਜਿੱਥੇ ਮਰਜ਼ੀ ਚੱਲ ਜਾਓ, metro station, railway station, airport 'ਤੇ, ਹਸਪਤਾਲਾਂ, ਜਿੱਥੇ ਮਰਜ਼ੀ ਚੱਲ ਜਾਓ, ਹੈ ਨਾ। ਬਾਹਲਾ ਕੰਮ ਖਰਾਬ ਆ, ਬਾਹਲਾ ਵਧਿਆ ਪਿਆ ਕੰਮ ਦੁਨੀਆ ਦਾ। ਚਾਂਦਨੀ ਚੌਂਕ ਮੈਟਰੋ ਸਟੇਸ਼ਨ ਪਹੁੰਚ ਚੁੱਕੇ ਆ ਅਤੇ ਇੱਥੇ 3 ਨੰਬਰ ਗੇਟ ਰਾਹੀਂ ਆਪਾਂ ਐਗਜ਼ਿਟ ਹੋਵਾਂਗੇ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਵੱਲ ਨੂੰ। ਠੀਕ ਹੈ ਜੀ। ਕਦੇ ਵੀ ਤੁਸੀਂ ਦਿੱਲੀ ਆਓ, ਜੇ ਤੁਹਾਡੀ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੋਂ ਟਿਕਟ ਆ ਨਾ, ਤਾਂ ਤੁਸੀਂ 3 ਨੰਬਰ ਗੇਟ ਰਾਹੀਂ ਬਾਹਰ ਨਿਕਲੋ, ਠੀਕ ਆ, ਕਿਉਂਕਿ ਇੱਥੋਂ ਰੇਲਵੇ ਸਟੇਸ਼ਨ ਆ ਜਿਹੜਾ ਪੁਰਾਣੀ ਦਿੱਲੀ ਦਾ ਨੇੜੇ ਪੈਂਦਾ। ਹਾਂਜੀ, ਮੈਟਰੋ ਤੋਂ ਬਾਹਰ ਨਿਕਲ ਕੇ ਆ ਗਏ ਹਾਂ ਜੀ, ਅਤੇ ਇਹ ਆ ਗਿਆ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ। ਆਪਾਂ ਇੱਥੋਂ ਐਂਟਰ ਹੋਵਾਂਗੇ। ਆਪਣੀ ਟ੍ਰੇਨ ਆ ਜਿਹੜੀ 1:15 ਵਜੇ ਚੱਲਣੀ ਹੈ ਇੱਥੋਂ। ਟਿਕਟ ਆਪਾਂ ਕੱਲ੍ਹ ਤਤਕਾਲ 'ਚ ਬੁੱਕ ਕਰ ਲਈ ਸੀ, ਪਰ ਸੀਗੀ ਤਾਂ ਵੇਟਿੰਗ 'ਚ। ਆਪਣਾ ਡੱਬਾ ਹੈਗਾ D1। ਸਸਤੀ ਵਾਲੀ ਟਿਕਟ ਬੁੱਕ ਕੀਤੀ ਸੀ ਤਤਕਾਲ 'ਚ ਵੇਟਿੰਗ ਹੋਣ ਕਰਕੇ, ਕਿਉਂਕਿ ਜਿਹੜਾ third class, AC third class ਦੀ ਟਿਕਟ ਸੀ ਨਾ, ਉਹ 555 ਰੁਪਏ ਦੀ ਸੀ, ਉਹਦੇ ਉੱਪਰ ਟੈਕਸ ਲੱਗ ਕੇ ਹੋਰ ਵੀ ਮਹਿੰਗੀ ਪੈਣੀ ਸੀ। ਅਤੇ ਇਸ ਕਰਕੇ ਆਪਾਂ ਸਸਤੀ ਟਿਕਟ ਬੁੱਕ ਕੀਤੀ ਸੀ ਕਿ ਵੇਟਿੰਗ 'ਚ ਵੀ ਰਹਿ ਗਈ ਤਾਂ ਕੋਈ ਚੱਕਰ ਨਹੀਂ, ਦੁਬਾਰੇ ਟਿਕਟ ਲੈ ਲਾਂਗੇ ਆਪਾਂ ਸਟੇਸ਼ਨ ਤੋਂ ਜਨਰਲ ਦੀ। ਸੋ ਉਹ ਪਰਮਾਤਮਾ ਦੀ ਕਿਰਪਾ ਨਾਲ ਕਨਫਰਮ ਹੋ ਗਈ ਆ D1 ਆਪਣਾ ਡੱਬਾ। ਬਹੁਤ ਵਧੀਆ ਟਾਈਮ 'ਤੇ ਪਹੁੰਚਿਆ ਰੇਲਵੇ ਸਟੇਸ਼ਨ, 12:15 ਹੋ ਗਏ, 1:15 ਵਜੇ ਟ੍ਰੇਨ ਹੈ। ਆਹ ਗੇਟ ਰਾਹੀਂ ਐਂਟਰ ਹੋਵਾਂਗੇ, ਕਿਉਂਕਿ 2 ਨੰਬਰ ਪਲੇਟਫਾਰਮ 'ਤੇ ਆਪਣੀ ਟ੍ਰੇਨ ਲੱਗਣੀ ਆ। ਦਿੱਲੀ ਦਾ ਰੇਲਵੇ ਸਟੇਸ਼ਨ ਪੁਰਾਣੀ ਦਾ ਇੱਕ ਵਾਰ ਫਿਰ ਵੇਖ ਲਓ, ਬਾਹਰੋਂ ਇੰਨਾ ਸੋਹਣਾ ਲੱਗਦਾ ਕਿ ਦਿੱਲੀ ਫਿਰਦੇ ਆ। ਬਿਲਡਿੰਗ ਬਹੁਤ ਸੋਹਣੀ ਬਣਾਈ ਹੋਈ ਆ। ਆਰਕੀਟੈਕਟ ਜਿਹੜੇ ਪਹਿਲਾਂ ਵਾਲੇ ਜਿਹੜੇ ਬੜੇ ਘੈਂਟ ਆਰਕੀਟੈਕਟ ਦੇ ਨਕਸ਼ੇ ਬੜੇ ਸੋਹਣੇ ਬਣਾਉਂਦੇ ਤੇ ਨਾ।
ਹਾਲੇ 12:30 ਹੋਏ ਨੇ, ਟਾਈਮ ਬੜਾ ਪਿਆ ਟ੍ਰੇਨ ਆਉਣ 'ਚ। ਉਸ ਤੋਂ ਪਹਿਲਾਂ ਚੱਲੂਗੀ 14731। ਆ ਮੇਰੇ ਇਹਦੇ ਵਿੱਚ ਅੱਖਰ ਜਿਹੇ ਨਹੀਂ ਆਉਂਦੇ ਯਾਰ ਫੋਨ 'ਚ, ਪਤਾ ਨਹੀਂ ਕੀ ਗੱਲ ਆ, ਚਮਕਾਰੇ ਜਿਹੇ ਮਾਰੀ ਜਾਂਦੇ ਸਾਰੇ। ਆ ਆ ਗਈ, ਉਧਰੋਂ ਹੀ ਆਈ ਆ ਬਠਿੰਡੇ ਵੱਲੋਂ ਤੇ ਇਸੇ ਟ੍ਰੇਨ ਨੇ ਵਾਪਸ ਜਾਣਾ ਇੱਥੋਂ ਹੀ। ਇਹੀ ਟ੍ਰੇਨ ਇੱਥੇ ਖਾਲੀ ਹੋ ਕੇ ਫਿਰ ਵਾਪਸ 1:15 ਵਜੇ ਚੱਲ ਪਊਗੀ। ਤੇ ਉਹ ਟ੍ਰੇਨ ਆਪਣੀ ਨਿਕਲ ਗਈ ਆ। ਬਾਈ ਹੁਣ ਆਪਾਂ ਨੂੰ 4, 4.5 ਘੰਟੇ 'ਚ ਬੁਢਲਾਡੇ ਪਹੁੰਚਾ ਦੂਗਾ, ਜੇ ਲੇਟ ਫੇਟ ਨਾ ਕਰੇ ਤਾਂ। ਬੁਢਲਾਡੇ ਪਹੁੰਚ ਚੁੱਕੇ ਹਾਂ ਜੀ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਪਿੰਡ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।